ਜੀ ਮੈਮ, ਅੱਜ ਕੀ ਪਟਾਕਾ ਫੈਕਟਰੀ ਖਰੋਲ ਦੇ ਵਿੱਚ ਜਿਹੜੇ ਮਾਲਕ ਨੇ, ਉਹਦੇ ਨਾਲ ਕਿੰਨੇ ਜਣੇ ਤੁਸੀਂ ਅੱਜ ਪੁੱਛ ਪੜਤਾਲ ਲਈ ਲੈ ਕੇ ਆਏ ਹੋ? ਕੀ ਕੁਝ ਸਾਹਮਣੇ ਆਇਆ?
ਜਿਹੜਾ ਮਾਲਕ ਨੂੰ ਸਮਾਨ ਜਿਹੜਾ ਪ੍ਰੋਵਾਈਡ ਕਰਾਉਣ ਵਾਲਾ ਸੀ, ਰਾਅ ਮਟੀਰੀਅਲ, ਪ੍ਰਸ਼ਾਂਤ ਗੋਇਲ, ਉਹਨੂੰ ਆਪਾਂ ਪਿਛਲੇ ਦਿਨੀ ਅਰੈਸਟ ਕੀਤਾ ਸੀਗਾ। ਉਹਨੂੰ ਆਪਾਂ ਲੈ ਕੇ ਆਏ ਹੈਗੇ ਆ ਲੋਕੇਸ਼ਨਸ ਤੇ। ਉਹ ਆਪਣੇ ਸਮਾਨ ਦੀ ਸ਼ਨਾਖਤ ਕਰ ਰਿਹਾ ਵੀ ਉਹਨੇ ਕੀ ਸਮਾਨ ਜਿਹੜਾ ਦਿੱਤਾ ਸੀ, ਉਹ ਉਹਦੇ ਲਈ ਆਪਾਂ ਆਏ।
ਜੀ ਮੈਮ, ਇੱਕ ਚਰਚਾ ਦਾ ਵਿਸ਼ਾ, ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਨੇ, 15-15 ਲੱਖ ਰੁਪਏ ਦਾ ਜਿਹੜਾ ਇੱਕ ਸਿਟੀ ਦੇ ਵਿੱਚ, ਦੇਹਰਾਦੂਨ ਅਤੇ ਜੈਪੁਰ ਦੇ ਵਿੱਚ ਪਟਾਕਿਆਂ ਦਾ ਸਮਾਨ ਜਾਣਾ, ਤਾਂ ਪਟਾਕਾ ਜਾਣਾ, 15 ਲੱਖ ਰੁਪਏ ਦੀ ਜਿਹੜੀ ਲਾਗਤ ਸੀ ਇੱਕ ਸਿਟੀ ਦੀ ਸੀਗੀ, ਤਾਂ ਉਹ ਕੀ ਅਕਸਰ ਕੀ ਜਾਂਚ ਦੇ ਵਿੱਚ ਕੋਈ ਇਹੋ ਜਿਹੀ ਗੱਲ ਜਿਹੜੀ ਸਾਹਮਣੇ ਆਈ ਹੈ?
ਦੇਖੋ, ਹਾਲੇ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਬਿਲਕੁਲ ਵੀ ਸਾਹਮਣੇ ਨਹੀਂ ਆਈ। ਇਹ ਆਸ ਪਾਸ ਦੀਆਂ ਹੀ ਗੱਲਾਂ ਹੈਗੀਆਂ ਨੇ। ਇਨਵੈਸਟੀਗੇਸ਼ਨ ਦੇ ਵਿੱਚ ਕਿੱਥੇ ਸੇਲ ਹੋਇਆ, ਕਿਵੇਂ ਹੋਇਆ, ਉਹ ਹਾਲੇ ਤੱਕ ਇੰਨੀ ਅਮਾਉਂਟ ਵਾਲਾ ਬਿਲਕੁਲ ਵੀ ਸਾਹਮਣੇ ਨਹੀਂ ਆਇਆ।
ਕਿ ਮੈਮ, ਹੁਣ ਅੱਜ ਤੁਸੀਂ ਇਹਨਾਂ ਕਿੰਨੇ ਜਣੇ ਟੋਟਲ ਕੁੱਲ ਜਿਹੜੇ ਗ੍ਰਿਫਤਾਰ ਕਰ ਚੁੱਕੇ ਹੋ ਤੇ ਅੱਜ ਰਿਮਾਂਡ ਵੀ ਇਹਨਾਂ ਦਾ ਪੂਰਾ ਹੋ ਚੁੱਕਿਆ?
ਇਹਦੇ ਵਿੱਚ ਅਸੀਂ ਹੁਣ ਤੱਕ ਚਾਰ ਜਣੇ ਅਰੈਸਟ ਕਰ ਚੁੱਕੇ ਹਾਂ ਔਰ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਾਂਗੇ।
ਚਾਰ ਜਣੇ ਕੌਣ ਕੌਣ ਹੈ, ਕੀ ਨਾਮ ਨੇ, ਕਿੱਥੋਂ ਦੇ ਰਹਿਣ ਵਾਲੇ?
ਇਹਦੇ ਵਿੱਚ ਤਰਸੇਮ, ਨਵਰਾਜ, ਰਾਜਕੁਮਾਰ ਤੇ ਪ੍ਰਸ਼ਾਂਤ ਗੋਇਲ।
ਰਾਜਕੁਮਾਰ ਕੌਣ ਹੈ, ਪ੍ਰਸ਼ਾਂਤ ਗੋਇਲ ਕੌਣ ਹੈ ਜੀ?
ਜਿਹੜੇ ਰਾਜਕੁਮਾਰ ਹੈਗਾ, ਉਹ ਇਹਨਾਂ ਦਾ ਲੇਬਰ ਦਾ ਠੇਕੇਦਾਰ ਸੀ, ਜਿਹੜਾ ਇਹਨਾਂ ਨੂੰ ਲੇਬਰ ਪ੍ਰੋਵਾਈਡ ਕਰਾਉਂਦਾ ਸੀ। ਜਿਹੜਾ ਪ੍ਰਸ਼ਾਂਤ ਗੋਇਲ ਹੈਗਾ, ਉਹ ਇਹਨਾਂ ਨੂੰ ਜਿਹੜਾ ਰਾਅ ਮਟੀਰੀਅਲ ਜਿਹੜਾ ਉਹਨੇ ਪ੍ਰੋਵਾਈਡ ਕਰਵਾਇਆ ਸੀ।
ਜੀ, ਤੇ ਹੁਣ ਕੋਈ ਜਾਂਚ ਦੇ ਵਿੱਚ ਮੈਮ ਤੁਸੀਂ ਫਰੋਲਾ ਫਰਾਲੀ ਕੀਤੀ ਹੈ ਕੁਝ ਜਾਂਚ?
ਉਹ ਇਸ ਲਈ ਸੀਗੀ ਕਿ ਕੋਈ ਇਸ ਤਰ੍ਹਾਂ ਦਾ ਸਮਾਨ ਜਿਹੜਾ ਕਿਤੇ, ਕਿਉਂਕਿ ਮਲਬਾ ਬਹੁਤ ਸੀਗਾ, ਵੈਸੇ ਤਾਂ ਸਾਰਾ ਮਲਬਾ ਫਰੋਲਿਆ ਹੋਇਆ, ਫਿਰ ਵੀ ਐ ਹੁੰਦਾ ਕੋਈ ਸਮਾਨ ਇਹੋ ਜਿਹਾ ਅੱਖੋਂ ਪਰੋਖੇ ਨਾ ਰਹਿ ਗਿਆ ਹੋਵੇ, ਉਹਨੂੰ ਫਾਈਨਲ ਟੱਚ ਦੇਣ ਲਈ ਅਸੀਂ ਜਿਹੜਾ ਦੁਬਾਰਾ ਸਾਈਟ ਤੇ ਆਏ ਹੈਗੇ।
ਜੀ ਮੈਮ, ਅੱਜ ਇਹਨਾਂ ਦਾ ਦੁਬਾਰਾ ਵੀ ਰਿਮਾਂਡ ਲਿੱਤਾ ਜਾਏਗਾ?
ਹਾਂਜੀ।